ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਇਹ ਛੱਡ ਦੇ ਤੂੰ ਵੈਬ ਤੇ ਉੱਤੇ ਸਿਲੰਡਰ ਦੇ ਪੈਰ ਧਰ ਲੈਣੀ ਹੈ ਤੇ ਉਹ ਪੈਪ ਤਾਂ ਹੋ ਜਾਣੇ, ਲੀਕ ਹੁੰਦਾ ਗਾ। ਇਹ ਖਤਰਾ ਹੀ ਆ, ਆਪਾਂ ਆਹ ਕਰੀ ਜਾਂਦੇ। ਲੋ ਜੀ, ਸਵੇਰ ਦਾ ਟਾਈਮ ਆ 6:45 ਦਾ, ਆਪਾਂ ਬਣਾ ਰਹੇ ਹਾਂ ਪਰੌਂਠੇ। ਮੇਥੇ ਪਾ ਲਏ ਵਿੱਚ, ਪਾਲਕ ਪਾ ਲਿਆ, ਮੇਥੇ ਪਾ ਲਏ ਵਿੱਚ, ਆਪਣੇ ਸਬਜ਼ੀ ਪਈ ਸੀ, ਗ੍ਰਾਈਂਡਰ ਨਾਲ ਗ੍ਰਾਈਂਡ ਕੇ ਉਹ ਪਾ ਲਈ, ਲੂਣ ਮਿਰਚ ਪਾ ਕੇ ਬਹੁਤ ਹੀ ਟੇਸਟੀ ਪਰੌਂਠੇ, ਰੋਟੀਆਂ ਬਣ ਗਈਆਂ ਨੇਗੀਆਂ। ਤੇ ਕੁਛ ਨਹੀਂ ਵੇਸਟ ਜਾਂਦਾ ਹਨਾ। ਉੱਤੋਂ ਲਾ ਕੇ ਦੇਸੀ ਘਿਓ, ਪੋਲੇ ਪੋਲੇ ਰੋਟੀਆਂ ਬਣ ਗਈਆਂ ਨੇ। ਜੇ ਮੈਂ ਕਿਹਾ ਮੈਂ ਪਰੌਂਠੇ ਬਣਾਉਂ, ਫਿਰ ਟਾਈਮ ਲੱਗੂਗਾ, ਮੈਂ ਰੋਟੀਆਂ ਤੇ ਐਂ ਵੇਲ ਕੇ ਹਨਾ ਉੱਪਰ ਉਹ ਹੋ ਗਏ, ਪੋਲੇ ਪੋਲੇ ਬਣ ਗਏ ਪਰੌਂਠੇ, ਲੁਗਰ ਲੁਗਰ ਕਰਦੇ ਨੇ। ਤੇ ਗੁਰਮਨ ਨੇ ਖਾ ਲਏ, ਸੁਖਮਨ ਖਾਈ ਜਾਂਦੀ ਹੈਗੀ। ਤੇ ਇਹਨਾਂ ਦੇ ਡੈਡੀ ਦੁੱਧ ਪਾਉਣ ਗਏ ਹੋਏ ਨੇਗੇ। ਅਸੀਂ ਤਾਂ ਆਪਦੀ ਰੋਟੀ ਫੇਰ ਬਣਾਵਾਂਗੇ 9 ਵਜੇ, ਨਹੀਂ ਤਾਂ ਮਾਸੀ ਗੋਹਾ ਸਿੱਟ ਦੂ ਉਦੋਂ ਨੂੰ, ਨਹੀਂ ਮੈਂ ਝਾੜੂ ਝੂੜੂ ਲਾ ਲੂੰਗੀ। ਅਸੀਂ ਤਿੰਨੇ ਜਣੇ ਆਪਦੀ ਰੋਟੀ ਹੁਣ ਬਣਾ ਲਾਂਗੇ, ਫੇਰ ਬਣਾ ਲਾਂਗੇ। ਇੱਕ ਡਾਲੀ ਵਾਲੇ ਬਾਬੇ ਦੀ, ਸੁਖਮਨ ਤੇ ਗੁਰਮਨ ਦੀ, ਇਹਨਾਂ ਦੀ ਹੁਣ ਬਣਾ ਤੀ, ਕਿਉਂਕਿ ਫਿਰ ਹੁਣ ਤੜਕੇ ਸਵੇਰੇ ਭੁੱਖ ਨਹੀਂ ਲੱਗਦੀ, ਚਾਹ ਨਾਲ ਕੁਛ ਨਾ ਕੁਛ ਖਾ ਲੈਣੇ ਆ ਹਨਾ। ਤੇ ਫਿਰ ਕੰਮ ਕਰਕੇ ਅਸੀਂ ਫਿਰ ਰੋਟੀ ਬਣਾਵਾਂਗੇ, ਫਿਰ ਖਾਵਾਂਗੇ। ਹਜੇ ਮੇਰਾ ਘਿਓ ਕੰਦੂ ਕੱਢਣ ਵਾਲਾ ਪਿਆ ਗਾ। ਫਿਰ ਮਹਾ ਵਿਆਹ ਵਾਲਾ ਕੰਮ ਛਿੜ ਪੂ, ਅੱਜ ਜਿਹੜੀ ਹੈਗੀ ਤੀ ਮਲਿਆਈ, ਮਧਾਣੀ ਲਾ ਕੇ ਘਿਓ ਬਣਾ ਦੂੰਗੀ। ਲਿਆ ਗੁਰਮਨ ਟਿਫਨ, ਆ ਪਏ ਨੇ ਟਿਫਨ ਤਾਂ ਕਰ ਲੈ ਪਾਈ ਕਰ। ਆ ਰਸਾ ਤਾਂ ਨਹੀਂ ਲੱਗਿਆ ਗੁਲਾਬ ਜਾਮੁਨ ਵਾਲਾ ਇੱਥੇ। ਪਾ ਲਾ ਪੁੱਤ। ਅਚਾਰ ਪਾਏਂਗੀ ਕਿ ਸਬਜ਼ੀ? ਮੁਝੇ ਅਚਾਰ ਨਾਲ ਵਧੀਆ ਲੱਗਣਗੇ। ਗੁਰਮਨ, ਦੇ ਕੇ ਆ ਸੁਖਮਨ ਨੂੰ ਰੋਟੀ। ਕੈ ਹੋ ਗਈਆਂ ਇੱਧਰ ਫੇਰ ਬਾਹਰ ਠੰਡੀਆਂ ਹੀ ਤਿੰਨ ਹੋ ਗਈਆਂ। ਆ ਦੋ ਛੋਟੇ
ਮਾਮਾ, ਦੋ।
ਤੇ ਆ ਦੋ ਡਾਲੀ ਵਾਲੇ ਬਾਬੇ ਦੇ ਪ੍ਰਸਾਦ। ਇੱਕ ਪੇੜ ਹੋਰ ਕਰ ਲੈਣੀ ਆ ਬਸ, ਫਿਰ ਗਰਮ ਜਿਹਾ ਬਣਾ ਲਾਂਗੇ। ਹਜੇ ਮੈਂ ਇੱਥੋਂ ਨਾ ਖੇਣ ਖੰਡਾਉਣ ਕਾਣ ਤੇ ਉਵੇਂ ਪਿਆ, ਮੈਂ ਕਿਹਾ ਇਹਨਾਂ ਦਾ ਟਾਈਮ ਹੋਈ ਜਾਂਦਾ, ਪਹਿਲਾਂ ਇਹਨਾਂ ਦੀ ਰੋਟੀ ਬਣਾ ਦਾਂ।
ਹਵਾ ਜੀ ਕੱਢ ਲੈ ਪੁੱਤ, ਫਿਰ ਮੁੜਕਾ ਜਿਹਾ ਨਹੀਂ ਆਉਂਦਾ ਰੋਟੀ ਨੂੰ, ਹਵਾ ਜੀ ਕੱਢ ਲੈ।
ਲਾਲ ਡੱਬੀ ਕਿੱਥੇ ਆ?
ਹੈਂ?
ਲਾਲ ਡੱਬੀ।
ਲਾਲ ਡੱਬੀ ਤਾਂ ਮੈਂ ਮਾਂਜਤੀ, ਉਹ ਤਾਂ ਮੁੱਕਿਆ ਪਿਆ ਸੀ ਅਚਾਰ। ਕਾਹਦਾ ਅਚਾਰ ਲੈਣਾ ਹੈਗਾ?
ਅੰਬ ਦਾ।
ਅੰਬ ਦਾ ਤਾਂ ਉਹ ਚ ਹੈਗਾ। ਆਈ ਚ। ਆਹ ਢੋਲੀ ਚੋਂ ਕੱਢ। ਇੱਥੇ ਬਾਹਰ ਧਰ ਦੀ ਪੀਪੀ, ਮੈਂ ਫਿਰ ਥੋੜੀ ਰੋਟੀ ਬਣਾ ਕੇ ਡੱਬੀਆਂ ਚ ਅੱਡੋ ਅੱਡ ਅਚਾਰ ਪਾ ਦੂੰ। ਨਿੰਬੂ ਵਾਲੀ ਚ ਵੀ ਮੁੱਕਿਆ ਪਿਆ, ਅੰਬ ਵਾਲੀ ਚ ਵੀ ਮੁੱਕਿਆ ਪਿਆ, ਮਿਰਚਾਂ ਵਾਲੀ ਤਾਂ ਹੈਗੀਆਂ ਨੇ ਮਿਰਚਾਂ। ਇਹ ਚ ਫਿਰ ਮੈਂ ਆਪੇ ਪਾ ਲੂੰ, ਤੂੰ ਆਪਦੀ ਫਾੜੀ ਕੱਢ ਲੈਣੀ ਜਿਹੜੀ ਰਹਿੰਦੀ ਕੱਢਣੀ। ਇਹ ਤਾਂ ਭਰਮੇ ਭਰਮੇ ਹੀ ਵਧੀਆ ਲੱਗਦੀਆਂ ਨੇ, ਹਨਾ? ਭਾਰੀ ਪਕਾਈਆਂ ਨੇ ਥੋੜੀਆਂ ਜਿਹੀਆਂ ਰੋਟੀਆਂ। ਥੋੜਾ ਜਿਹਾ ਮੈਂ ਵਿੱਚ ਨਾ ਬੇਸਣ ਪਾ ਲਿਆ, ਉਹਦੇ ਨਾਲ ਬਹੁਤ ਵਧੀਆ ਬਣ ਜਾਂਦੀ ਹੈ। ਧੋਤਾ ਹੋਇਆ ਪੋਣਾ ਸੀ ਜਿਹਦੇ ਨਾਲ ਅਚਾਰ ਵਾਲੇ ਹੱਥ ਸਾਫ਼ ਕਰਤੇ। ਲੋ ਜੀ, ਤੁਸੀਂ ਵੀ ਖਾਓ ਗਰਮ ਗਰਮ ਰੋਟੀ, ਅਸੀਂ ਤਾਂ ਫਿਰ ਕੰਮ ਕਰਕੇ ਬਣਾ ਕੇ ਖਾਵਾਂਗੇ। ਚਲੋ ਆਪਾਂ ਫਿਰ ਮਿਲਦੇ ਹਾਂ, ਬਸ ਆਹੀ ਰੋਟੀ ਰਹਿ ਗਈ ਹੈ। ਆ ਹੁਣ ਚੁੱਲ੍ਹੇ ਦੀ, ਚੁੱਲ੍ਹੇ ਤੇ ਬਣਿਆ ਕਰੂ ਸਾਗ, ਚੁੱਲ੍ਹੇ ਤੇ ਬਣਿਆ ਕਰੂ ਮੱਕੀ ਦੀ ਰੋਟੀ, ਚੁੱਲ੍ਹੇ ਤੇ। ਕਹਿੰਦੇ ਹੁੰਦੇ ਨੇ ਜਿੱਦੇ ਦੇ ਗੈਸ ਆ ਗਏ, ਗੈਸ ਨੇ ਟੱਬਰ ਤੋੜਤੇ। ਚੁੱਲ੍ਹੇ ਨੇ ਨਾ ਟੱਬਰ ਜੋੜੇ ਹੋਏ ਸੀਗੇ। ਚੁੱਲ੍ਹੇ ਦੇ ਇਸ ਕਰਕੇ ਜੋੜੇ ਹੋਏ ਸੀ ਟੱਬਰ, ਜਦੋਂ ਸਰਦੀਆਂ ਹੁੰਦੀਆਂ ਸੀ ਹਨਾ, ਤੇ ਜਦੋਂ ਸਰਦੀਆਂ ਹੁੰਦੀਆਂ ਸੀ ਉਦੋਂ ਆਪਣਾ ਸਾਰਾ ਪਰਿਵਾਰ ਚੁੱਲ੍ਹੇ ਦੇ ਕੋਲੇ ਬੈਠ ਕੇ ਹਨਾ ਸੇਕਦਾ, ਮਾਤਾ ਆਪਣੀ ਮੱਕੀ ਦੀ ਰੋਟੀ ਪਕਾਉਂਦੀ ਮਾਂ ਹਨਾ, ਤੇ ਸਾਰਾ ਟੱਬਰ ਨੇ ਚੁੱਲ੍ਹੇ ਮੂਹਰੇ ਬਹਿ ਕੇ ਸੇਕਦਾ ਹੁੰਦਾ ਨੇ, ਰੋਟੀ ਖਾਂਦੇ ਹੁੰਦੇ। ਹੁਣ ਗੈਸ ਹੋ ਗਏ, ਗੈਸ ਨੇ ਲੋਕ ਕਹਿੰਦੇ ਹੁੰਦੇ ਨੇ, ਜਿਹੇ ਜਿਹੀਆਂ ਸਹੂਲਤਾਂ ਆ ਗਈਆਂ, ਉਹੋ ਜਿਹੇ ਰਿਸ਼ਤੇ ਟੁੱਟੂ ਫੁੱਟੂ ਹੋ ਗਏ ਹਨਾ। ਪਰਿਵਾਰ ਦੀਆਂ ਸਹੂਲਤਾਂ ਹੋ ਗਈਆਂ, ਉਹੋ ਜਿਹੇ ਪਰਿਵਾਰਾਂ ਦੇ ਮੋਹ ਪਿਆਰ ਵੀ ਬਹੁਤ ਘਟ ਗਏ। ਕਹਿੰਦੇ ਹੁੰਦੇ ਨੇ ਚੁੱਲ੍ਹਾ ਜੋੜ ਕੇ ਰੱਖਦਾ, ਗੈਸ
ਤੋੜ ਕੇ।
ਹਾਂ।
ਗੈਸ ਤੋੜ ਕੇ ਕਿਵੇਂ ਰੱਖੋ? ਗੈਸ ਨਾਲ ਤਾਂ ਨਜ਼ਾਰੇ ਲੈਂਦੀਆਂ ਤੁਸੀਂ ਫਿਰ। ਗੈਸ ਜਦੋਂ ਤੋੜ ਕੇ, ਸਿਲੰਡਰ ਨਹੀਂ ਭਰਾਉਂਦੇ ਆਪਾਂ, ਚੁੱਲ੍ਹੇ ਤੇ ਹੀ ਰਿਹਾ ਕਰੋ। ਸਿਲੰਡਰ ਕਿਉਂ ਭਰਾਉਣੀ ਹੁੰਦੀ ਹੋ?
ਲੱਕੜਾਂ ਚਿਰਿਆ ਕੇ ਲਿਆ ਦੋ, ਬਥੇਰੀਆਂ ਪਈਆਂ ਨੇ ਮੋਟੀਆਂ ਮੋਟੀਆਂ, ਟਰਾਲੀ ਲੱਕੜਾਂ ਦੀ ਚਿਰਿਆ ਕੇ ਲਿਆ ਦੋ, ਮੈਂ ਇੱਥੇ ਲਾ ਲਿਆ ਕਰੂੰ ਚੁੱਲ੍ਹੇ ਤੇ।
ਸਹੀ ਗੱਲ ਹੈ, ਤੁਸੀਂ ਕਮੈਂਟ ਕਰਕੇ ਦੱਸਿਓ। ਚੁੱਲ੍ਹਾ ਜੋੜ ਕੇ ਰੱਖਦਾ ਪਰਿਵਾਰ, ਆਲੇ ਦੁਆਲੇ ਬਹਿੰਦਾ ਹੈਗਾ ਸਾਰਾ। ਤੇ ਆਪਾਂ ਧਰਦੇ ਜੀ ਸਾਗ, ਉਹ ਪਿਆ ਸਾਗ ਧੋਤਾ ਹੋਇਆ ਤੇ ਲਸਣ ਪਿਆਜ਼ ਮੇਰਾ ਛਿੱਲਿਆ ਪਿਆ, ਅਦਰਕ ਵਾਲਾ ਭਾਈ ਹਜੇ।
ਲੇਟ ਨਹੀਂ ਹੋ ਗਿਆ ਸਾਗ?
ਹੈਂ?
ਜੇ ਮੈਂ ਹੈਪੀ ਨੂੰ ਉਡੀਕੀ ਜਾਂਦਾ, ਹੁਣ ਜਾਂਦਾ।
ਹੋਰ ਲੇਟ ਹੋ ਜਾਣਾ ਫਿਰ, ਫਿਰ ਮੈਂ ਲੇਟ ਨਹੀਂ ਹੁੰਦਾ ਹੁਣ।
ਤੋੜ ਵੀ ਮੈਂ 2 ਮਿੰਟਾਂ 'ਚ ਹੀ ਲਿਆਇਆ, ਮੈਨੂੰ 5-10 ਮਿੰਟ ਲੱਗੇ ਨਹੀਂ ਹਜੇ, ਤੂੰ ਵੀ ਪਹਿਲਾਂ ਆ ਜਾਂਦਾ ਮੈਂ।
ਉਹਦੇ ਤੋੜੀ ਰਾਤੀ, ਅੱਜ ਦੂਜੀ ਸਰੋਂ ਆ ਲੈ ਲਈ।
ਤੋੜੀਆ ਪੱਕ ਗਿਆ ਫਿਰ?
ਤੋੜੀਆ ਪੱਕ ਗਿਆ ਹੋਊ ਅੱਜ। ਤੋੜੀਏ ਦਾ ਵੱਧ ਵਧੀਆ ਬਣਦਾ, ਉਹ ਤੱਕ ਦੇ ਝਮਕੇ ਚ ਰਿੱਝ ਗਿਆ, ਘੰਟਾ ਨਹੀਂ ਲੱਗਿਆ ਸਾਗ ਨੂੰ, ਇੱਕ ਥੋੜਾ।
ਤੋੜੀਏ ਤਾਂ ਕੋਈ ਕੋਈ ਡਾਲ ਆ ਵਿੱਚ।
ਹਾਂ, ਕੋਈ ਕੋਈ ਡਾਲ ਆ, ਮੈਂ ਧੋ ਕੇ ਧਰਿਆ ਗਾ। ਪਾਲਕ ਕੁਛ ਆਪਣੇ ਤੋੜ ਲਿਆ ਮੈਂ।
ਕੁਛ ਉਹਦੇ ਮੈਂ ਲਿਆਇਆ।
ਕੁਛ ਲੈ ਆਈ।
ਚੋਰੀ ਕਰਕੇ ਲਿਆਇਆ।
ਜੇ ਚੋਰੀ ਕਰੀ ਹੁੰਦੀ ਵੀਡੀਓ 'ਚ ਨਾ ਦੱਸ।
ਲੈ ਹੋਰ ਹੁਣ ਚੈਨੇ ਕਿਉਂ ਲਿਆਇਆ ਪਾਲਕ ਮੈਂ? ਮੈਂ ਧਨੀਆ ਚੈਨੇ ਕਿਉਂ ਚੋਰੀ ਕਰਕੇ ਲਿਆਇਆ?
ਦੇਖ ਲਓ ਭੈਣੇ, ਮੇਰੀ ਜਠਾਣੀ ਵੀਡੀਓ ਦੇਖਦੀ ਆ।
ਹਾਂ।
ਕਹੂਗੀ ਕੁਲਵੀਰ ਸਿੰਘ ਲੈ ਗਿਆ ਤੋੜ ਕੇ।
ਚੈਨੇ ਕਿਉਂ ਆਦੇ ਨੇ ਤਾਂ ਪਾਲਕ ਲੈ ਚੈਨੇ ਕਾ। ਹਾਂ। ਮੈਂ ਚੈਨੇ ਕਾ ਧਨੀਆ ਲੈ ਆਇਆ, ਆਹ ਚੋਰੀ ਕਰਿਆ ਹੋਇਆ ਸਮਾਨ ਆ ਸਾਰਾ। ਆਹ ਚੋਰੀ ਕਰਕੇ ਲਿਆਇਆ।
ਨਾ, ਇਹ 'ਚ ਮੈਂ ਆਪਣਾ ਵੱਢਿਆ ਅੱਧਾ, ਮੇਥੇ ਮੈਂ ਆਪਣੇ ਵੱਢੇ ਨੇ ਘਰੋਂ, ਗਾਜਰ ਸੇਜਾ ਘਰੋਂ ਵੱਢਿਆ ਤੇ ਪਾਲਕ।
ਉਹ ਕੋ ਵੜਤਾ ਹੋਣਾ ਨਹੀਂ ਗਾਜਰਾਂ ਨੇ, ਐ ਵੜਤਾ।
ਉੱਤੋਂ ਉੱਤੋਂ ਮੁੱਸਿਆ ਮਾੜਾ ਜਿਹਾ ਚੀਰਨੀ ਕ। ਲੋ ਜੀ, ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ ਨੇਗੀਆਂ, ਸਰਦਾਰ ਜੀ ਜਾਣਗੇ ਹੁਣ ਢੱਡ। ਲਾਟ ਕਿੱਡੀ ਵਗ ਗਈ। ਲੰਘ ਜਾਣ ਦੇ, ਤੂੰ ਆ ਜਾ ਹੁਣ, ਵਿੱਚ ਪਊਗਾ। ਹੁਣ ਤਾਂ ਨਹੀਂ ਸੇਕ ਲੱਗਦਾ?
ਲਾ ਦੇ ਹੋਰ, ਹੁਣ ਲੱਗੂ ਤਾਂ ਹੈਗਾ।
ਲੱਗੂਗਾ।
ਹੋਰ ਹੁਣ ਲਾਟ ਤਾਂ ਉਹਦੇ ਉੱਤੇ ਜਾਈ ਜਾਂਦੀ ਆ ਕਿ ਸੇਕ ਤਾਂ ਹੀ ਲੱਗਦਾ।
ਮੇਰੇ ਕੱਪੜੇ ਤਾਂ ਨਹੀਂ ਮੱਚਦੇ?
ਲਾਟ ਉਹਦੇ ਉੱਤੇ ਜਾਈ ਜਾਂਦੀ ਐ।
ਫੇਰ ਟੰਗ ਅਰੇ ਫਿਰ।
ਬਣ ਗਿਆ।
ਲੋ ਜੀ, ਆਪਾਂ ਸਾਗ ਘੋਟ ਵੀ ਦਿੱਤਾ। ਟਾਈਮ 3:15 ਹੋ ਗਿਆ ਕਿ 3:30?
ਕੈ ਘੰਟੇ ਬਣ ਗਿਆ?
12 ਵਜੇ ਧਰਿਆ ਸੀ।
ਅੱਜ ਤਾਂ ਨਹੀਂ ਘੱਟ ਹੈਗਾ।
ਥੋੜਾ ਬਣਾਇਆ ਮੈਂ, ਬਾਹਲਾ ਨਹੀਂ ਬਣਾਇਆ, ਅੱਧਾ ਪਤੀਲਾ ਹੀ।
ਉਹਦੇ ਤਾਂ ਜਮੀ ਥੋੜਾ ਜਿਹਾ ਸੀ।
ਉਹਦੇ ਨਾਲੋਂ ਤੇ ਬਾਹਲਾ ਜ਼ਿਆਦਾ। ਮੈਨੂੰ ਨਾ ਡੋਈ ਨਹੀਂ ਥਿਆਈ।
ਬਸ ਹੋਈ ਘੋਟੇ ਚੱਕੀ।
ਘੋਟਣੇ ਨਾਲ, ਅੱਗੇ ਤੇ ਬੁੜੀਆਂ ਘੋਟਣੇ ਨਾਲ ਹੀ ਘੋਟਦੇ ਹੁੰਦੇ, ਵੱਡੀ ਘੋਟਣੀ ਨਾਲ। ਲੋ ਜੀ, ਆਪਾਂ ਛੋਟੇ ਨਾਲ ਹੀ ਕੰਮ ਚਲਾਇਆ, ਮੈਨੂੰ ਡੋਈ ਥਿਆਈ ਨਹੀਂ, ਪਤਾ ਨਹੀਂ ਉਦੋਂ ਮੈਂ ਹੀ ਧਰੀ ਆ ਸਾਗ ਬਣਾ ਕੇ। ਇਹ ਨਾ ਦਾਬ ਵੱਧ ਆ ਜੂ, ਦੇਖ ਕਿੰਨਾ ਸੋਹਣਾ ਘੁਲਿਆ ਗਾ।
ਘੁਲਿਆ ਸਾਗ ਬਾਹਲਾ ਵਧੀਆ ਏ।
ਹੈਂ?
ਵਧੀਆ ਵਾਲਾ ਲਿਆ ਤੋੜ ਕੇ ਮੈਂ।
ਲੋ ਜੀ। ਸਿੱਟੇ ਪੈਂਦੇ ਨੇ, ਨੇ ਮੇਰੀ ਅੱਗ ਮਾਂਗਰ ਕਰੀ ਹੋਈ ਹੈਗੀ। ਤਿੰਨ ਚਾਰ ਲੱਕੜਾਂ ਮੱਚ ਗਈਆਂ ਮੋਟੀ ਮੋਟੀਆਂ, ਫੇਰ ਬਣਦਾ ਸਾਗ। ਮੈਂ ਪਾਥੀ ਨਹੀਂ ਲਾਉਂਦੀ ਹੁੰਦੀ, ਮੈਂ ਦੋ ਤਿੰਨ ਲੱਕੜਾਂ ਹੀ ਲਾ ਲੈਣੀਆਂ। ਪਾਥੀ ਨਾਲ ਤਾਂ ਕਦੇ ਅੱਗ ਮੱਚ ਪਈ, ਕਦੇ ਬੁਝ ਗਈ, ਸਵਾਹ ਨਾਲ ਚੁੱਲ੍ਹਾ ਭਰ ਜਾਂਦਾ। ਮੈਂ ਕਿੱਥੇ ਮਾਸੀ ਕੋਲ ਲੈਣ ਜਾਊਂ, ਉੱਥੇ ਮੈਂ ਗੱਲਾਂ ਮਾਰੂੰਗੀ। ਫਿਰ ਮੈਂ ਤਾਂ ਘੋਟਣੇ ਨਾਲ ਹੀ ਘੋਟ ਲਿਆ।
ਫਿਰ ਮੈਂ ਮੇਰੇ ਕੰਮ ਨੂੰ ਮਾੜੇ ਮਾੜੇ ਨਾਲ ਇੱਕ ਵੇਲਾ ਹੋ ਜਾਣਾ। ਸਾਗ ਤੇ ਬਹੁਤ ਜ਼ੋਰ ਲੱਗਦਾ ਘੋਟਣ ਤੇ। ਕੌਣ ਹੈ ਜੀ?
ਉਹ ਤਾਂ ਇੱਧਰ ਹੀ ਚਾਚੇ ਕੇ।
ਥੋੜ੍ਹਾ ਜਿਹਾ ਹੋਰ ਘੋਟ ਲਾਂਗੇ। ਮੈਂ ਇੱਕ 'ਚ ਸੁੱਕਾ ਆਲਣ ਪਾਇਆ ਦੋ ਵਾਰੀ। ਹੁਣ ਮੈਂ ਸਾਗ ਕਰਿਆ, ਪਹਿਲਾਂ ਮੈਨੂੰ ਸੁੱਕਾ ਆਲਣ ਪਾਉਣ ਤੋਂ ਡਰ ਲੱਗਦਾ ਸੀ, ਹੁਣ ਨਹੀਂ ਮੈਂ ਡਰਦੀ। ਮੈਨੂੰ ਐ ਹੁੰਦਾ ਵੀ ਗੰਢਾਂ ਬਣ ਜਾਣਗੀਆਂ। ਹੁਣ ਮੈਂ ਥੋੜਾ ਥੋੜਾ ਪਾ ਲੈਣੀ। ਵਿਆਹ ਹੁਣ ਵੇਲੇ ਕੁ ਵੇਲੇ ਆ ਗਏ, ਦੋ ਰੋਟੀਆਂ ਲਾ ਲਿਆ ਕਰਾਂਗੇ, ਸਾਗ ਬਣ ਗਿਆ। ਹੋਰ।
ਤਾਂ ਬਣਾਇਆ।
ਹੋਰ ਨਹੀਂ, ਹੁਣ ਘਰ ਸਾਂਭਣ ਆਉਣਗੇ ਜੇ ਕੋਈ ਮੈਸਾਂ ਮਿਲੀਆਂ, ਨਹੀਂ ਫਿਰ ਆਥਣ ਨੂੰ ਮੁੜਨਾ ਪਿਆ ਕਰੂ ਧਾਰਾਂ ਟਾਈਮ ਨੂੰ। ਜੇ ਮਿਲੀਆਂ ਮੱਝਾਂ, ਮੱਝਾਂ ਦੇ ਉਹ। ਲੋ ਜੀ, ਆਪਾਂ ਨੇ ਸਾਗ ਘੋਟ ਦਿੱਤਾ ਹੈ, ਹਜੇ ਤਾਰਾਂ ਤੇ ਕੱਪੜੇ ਲਾਹੁਣ ਵਾਲੇ ਪਏ ਨੇਗੇ। ਤੇ ਇੱਧਰ ਆਪਾਂ ਲਾਉਣੇ ਆ ਜੀ ਸਾਗ ਨੂੰ ਤੜਕਾ। ਅਦਰਕ, ਪਿਆਜ਼, ਲਸਣ ਭੁੱਜ ਰਿਹਾ ਹੈਗਾ। ਤੇ ਇੱਧਰ ਮੈਂ ਬਾਲਟੀ ਧਰ ਰੱਖੀ ਹੈ ਪਾਣੀ ਦੀ, ਭਾਂਡੇ ਮਾਂਜਣ ਨੂੰ। ਤੇ ਸਾਗ ਵਾਲਾ ਪਤੀਲਾ ਪਤੂਲਾ ਕਰਤਾ ਆਪਾਂ ਨੇ ਸਾਫ਼, ਸਾਫ਼ ਕਰਤਾ ਪਤੀਲਾ, ਆਲਣ ਰਿੱਝ ਗਿਆ ਤੇ ਇਹਦੇ ਵਿੱਚ ਆਪਾਂ ਤੜਕਾ ਪਾ ਕੇ ਰਲਾ ਦੇਵਾਂਗੇ। ਕੱਪੜੇ ਵੀ ਹਜੇ ਤੈਹਾਂ ਮਾਰਨ ਵਾਲੇ ਪਏ ਨੇ, ਤਾਰ ਤੇ ਪਏ ਨੇ। ਸੁਖਮਨ ਹੋਰੀਂ ਆਉਣ ਵਾਲੀਆਂ ਨੇ, 3:30 ਹੋ ਗਏ। 3:30 ਵਜੇ ਨੂੰ ਸਾਗ ਘੋਟ ਕੇ ਪਤੀਲਾ ਸਾਫ਼ ਕਰ ਦਿੱਤਾ ਤੇ ਹੁਣ ਤੜਕਾ ਲੱਗਦਾ ਇੱਧਰ। ਤੇ ਚਾਹ ਮੈਂ ਸੁਖਮਨ ਹੋਰੀਆਂ ਦੀ ਬਣਾ ਤੀ। ਆਹ ਕਾਲਸ ਸਾਫ਼ ਕਰਨ ਵਾਲੀ ਰਹਿ ਗਈ, ਤੜਕੇ ਦਾ ਨਹੀਂ ਨਾਲ ਲੱਗ ਗਈ ਉਹਦੇ ਨਾਲ, ਪਤੀਲੇ ਨਾਲ। ਪਹਿਲਾਂ ਮੈਂ ਇੱਥੇ ਚੱਕ ਲਈ ਪਤੀਲਾ, ਫਿਰ ਚੁੱਲ੍ਹੇ ਮੂਹਰੇ ਧਰਤਾ, ਮਖਾਂ ਠੰਡਾ ਨਾ ਹੋ ਜੇ, ਤਾਂ ਕਰਕੇ ਇੱਥੇ ਕਾਲਸ ਲੱਗ ਗਈ, ਮਖਾਂ ਠੰਡਾ ਨਾ ਹੋ ਜੇ, ਸਾਫ਼ ਕਰ ਦਾਂਗੇ ਆਪਾਂ ਗਿੱਲੇ ਲੀਰ ਨਾਲ, ਫਿਰ ਆਪਾਂ ਹੋਰ ਪੋਚੇ ਨਾਲ ਕਰ ਦਾਂਗੇ। ਤਾਂ ਸਰਫ ਨਾਲ ਧੋਣੀ ਪਊਗੀ ਲੀਰ ਆਪਾਂ ਨੂੰ, ਕਿਉਂਕਿ ਪਹਿਲਾਂ ਮੈਂ ਇੱਥੇ ਲਾਹ ਲਈ, ਮੈਂ ਇੱਥੇ ਹੀ ਤੜਕਾ ਪਾ ਦੂੰਗੀ, ਫਿਰ ਮੇਰੇ ਯਾਦ ਆ ਗਿਆ, ਮੈਂ ਰੋਟੀ ਤੇ 2-3 ਘੰਟੇ ਨੂੰ ਖਾਵਾਂਗੇ। ਤੇ 3 ਵੱਜੇ ਨੇ, 6 ਵਜੇ, 6:30 ਵਜੇ ਰੋਟੀ ਖਾਣਗੇ, 6 ਵਜੇ। ਤੇ ਦੇਖਦੇ ਆਂ ਹੁਣ ਜੋਤ ਸਕੂਲੋਂ ਆਊਗਾ 3:30 ਵਜੇ, 4 ਵਜੇ ਆਊਗਾ। ਜੇ ਇੱਕ ਅੱਧੀ ਮੱਝ ਮਿਲ ਪਏ ਉਹ ਤੋਂ ਵਧੀਆ, ਮੈਨੂੰ ਤਾਂ ਲੱਗਦਾ ਤਾਂ ਹੈ ਨਹੀਂ ਵੀ ਮਿਲ ਪਾਣਗੀਆਂ। ਤੇ ਅੱਗ ਬਹੁਤ ਆ, ਸੇਕ ਘੱਟ ਜਾਂਦੀ, ਫਿਰ ਉੱਤੇ ਰੱਖ ਲਾਂਗੇ ਆਪਾਂ ਪਤੀਲਾ। ਤੇ ਸੁਖਮਨ ਹੋਰੀਆਂ ਨੂੰ ਮੈਂ ਮਾਂਜਦਾਂ ਆਉਂਦੀਆਂ ਨੂੰ ਭਾਂਡੇ। ਭੁੱਜਣ ਵਾਲਾ ਹੀ ਹੈ ਤੜਕਾ ਵੀ, ਤੜਕਾ ਭੁੰਨ ਕੇ ਮਾਂਜੂ ਭਾਂਡੇ, ਕਿਉਂਕਿ ਫਿਰ ਹਨਾ ਕੁਛ ਸਾਗ ਉਹ ਚੋਂ ਕੱਢ ਦੂੰਗੀ, ਅੱਧਾ ਕੁ ਸਾਗ ਤੜਕ ਲਾਂਗੇ, ਅੱਧਾ ਕੁ ਸਾਗ ਰੱਖ ਲਾਂਗੇ। ਤੇ ਦਹੀਂ ਵੀ ਜਮਾਉਣੀ ਆ, ਅਸੀਂ ਤਾਂ ਹੁਣ ਖੰਘ ਜ਼ੁਕਾਮ ਹੋ ਕੇ ਖਾਂਦੇ ਨਹੀਂ ਦਹੀਂ। ਜੇ ਮੱਝਾਂ ਮਿਲੀਆਂ ਫਿਰ ਉਹ ਆਉਣਗੇ ਹਨਾ ਜੋਤ ਹੋਰੀ, ਜੋਤ ਤੇ ਮਾਮਾ। ਦੁੱਧ ਕਾਫੀ ਪਿਆ ਫਰਿੱਜ 'ਚ, ਅੱਜ ਮੈਂ ਰੱਖਦੀ ਨਹੀਂ, ਫੇਰ ਰੱਖ ਲੈਣੀ ਐ ਕਹਿ ਕੇ। ਪਤਾ ਨਹੀਂ ਕੀ ਗੱਲ, ਜਵਾਕ ਦੁੱਧ ਬਾਹਰ ਪੀਂਦੇ ਹੀ ਨਹੀਂ, ਨਾ ਚਾਹ ਲੱਗੇ ਸਾਡੇ ਬਾਹਲੀ। ਸਵੇਰੇ ਸਵੇਰੇ ਤਾਂ ਅਸੀਂ ਚਾਹ ਪੀ ਲੈਣੇ ਆ ਤੇ ਦਿਨੇ ਨਹੀਂ ਕੋਈ ਸਾਡੇ ਚਾਹ ਹੀ ਨਹੀਂ ਪੀਂਦਾ। ਮੈਂ ਤੇ ਸਰਦਾਰ ਜੀ ਰਹਿ ਜਾਣੇ ਆ ਬਸ, ਕੇਰਾਂ ਕਰ ਦਿਆਂਗੇ ਜਾਂ ਹੁਣ ਕਰੀਏ ਸਕੂਲ। ਲੋ ਜੀ, ਜਿਹੜਾ ਟਾਈਮ ਆ ਹੁਣ ਬਹੁਤ ਹੋ ਗਿਆ ਤੇ ਜੋਤ ਧਾਰਾਂ ਦੇਖਣ ਆਈ ਦੀ ਕੱਢਣ, ਕੋਈ ਮੱਝ ਨਹੀਂ ਮਿਲੀ, ਐ ਟੱਪਣ ਲੱਗ ਗਿਆ ਗਿੱਠ ਗਿੱਠ। ਗੁਰਮਣਾ, ਸਿਲੰਡਰ ਤੇ ਪੈਰ ਧਰਨ ਨੂੰ ਹਟ ਜਾ ਤੂੰ। ਕੋਈ ਮੱਝ ਨਹੀਂ ਮਿਲੀ ਹੈ, ਮੱਚ ਗਈ ਰੋਟੀ। ਕੋਈ ਮੱਝ ਨਹੀਂ ਮਿਲੀ ਹੈਗੀ, ਤੇ ਵਿਚਾਰਾ ਨਾਰਾਜ਼ ਹੋ ਕੇ ਮੁੜ ਗਿਆ ਨਾ। ਚਲ ਬਸ ਫਿਰ ਆ ਜਾਇਆ ਕਰਾਂਗੇ, ਜਾਗੋ ਵਾਲੇ ਦਿਨ ਧਾਰਾਂ ਕੱਢ ਕੇ ਵਗ ਜਾਇਆ ਕਰਾਂਗੇ। ਜਾਗੋ ਵਾਲੇ ਦਿਨ ਧਾਰ ਕੱਢ ਜਾਂਗੇ ਤੇ ਉਧਰੋਂ ਪੈਲਸ ਚੋਂ ਮੁੜ ਆਵਾਂਗੇ, ਹੋਰ ਕੀ ਹੈ ਫਿਰ ਹਨਾ। ਵਿਆਹ ਤਾਂ ਕਹਿੰਦੇ ਹੁੰਦੇ ਨੇ ਦੋ ਦਿਨਾਂ ਦਾ, ਫਿਰ ਦੁੱਧ ਪੀਣ ਨੂੰ ਫਿਰ ਜਮੀ ਝਾਕਾਂਗੇ ਜੇ ਝੜਕ ਗਈਆਂ ਹਨਾ। ਮੂਹਰੇ ਸਿਆਲੂ ਗਿਆਲੂ ਦਿਨ ਆਉਂਦੇ ਨੇਗੇ, ਫਿਰ ਔਖਾ ਹੋ ਜਾਊਗਾ। ਮਿਲੀ ਨਹੀਂ ਹੈਗੀ ਮੈਂਸ, ਵਿਚਾਰਾ ਨਾਰਾਜ਼ ਹੋ ਕੇ ਮੁੜ ਗਿਆ। ਹੁਣ ਜੋਤ ਕੋਲੇ ਫਿਰ ਧਾਰਾਂ ਚੋ ਕੇ ਮੈਂ ਜੋਤ ਕੋਲੇ ਬਹਿ ਗਈ ਤੇ ਉਹਨਾਂ ਦੇ ਵੀ ਮਿਸਤਰੀ ਲੱਗਿਆ ਹੋਇਆ। ਪਹਿਲਾਂ ਐ ਸੀਗਾ ਚੱਲ ਮਾਮਾ ਤੇ ਜੋਤ ਆ ਜਾਣਗੇ, ਮੇਰਾ ਮਾਮਾ ਆਇਆ ਹੋਇਆ ਘਰੇ, ਵੀ ਘਰ ਸਾਂਭ ਲੈਣਗੇ, ਮੈਸਾਂ ਸਾਂਭ ਲੈਣਗੇ ਹਨਾ। ਤੇ ਵਿੱਚ ਹੀ ਅਗਰ ਤੇ ਵੀ ਮੈਂ ਕਿਹਾ ਰੋਟੀ ਦਾ ਔਖਾ ਹੋ ਜਾਂਦਾ, ਚੱਲ ਰੋਟੀ ਅਸੀਂ ਭੱਜ ਕੇ ਟਿਫਨ ਫੜ ਲਿਆਇਆ ਕਰਾਂਗੇ ਮੰਮੀ ਤੋਂ, ਬੀਬੀ ਤੋਂ। ਹੁਣ ਜਦੋਂ ਮੈਸਾਂ ਨਹੀਂ ਮਿਲੀਆਂ, ਚੱਲ ਇੱਕ ਜਣਾ ਆ ਕੇ ਬਹਿ ਜੂ ਘਰ ਦੀ ਰਾਖੀ। ਪਾਣੀ ਵੀ ਨਹੀਂ ਪੀਣਾ, ਸਾਡੀਆਂ ਮੱਝਾਂ ਨੇ ਤਾਂ ਐਂ ਤੜਫਦੀਆਂ ਨੇ। ਮੈਂ ਉਹਨੂੰ ਕਹੂੰ ਗੋਹੇ ਵਾਲੇ ਹੈਲਪਰ ਭੈਣ ਆ ਜਿਹੜੀ, ਪਾਣੀ ਤਾਂ ਉਹ ਪਿਆ ਜੂਗੀ, ਬੰਨ੍ਹ ਔਖੇ ਸੌਖੇ ਦੇਣਗੇ। ਸਾਡੀ ਤਾਂ ਮੈਸਾਂ ਐਂ ਕਰਦੀਆਂ ਨੇ। ਪਾ ਲੈ ਪੁੱਤ ਸਾਗ, ਖਾ ਲਓ ਰੋਟੀ। ਚਲੋ ਜੀ, ਆਪਣੇ ਕੰਮ ਨਿਬੜ ਗਏ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੱਝਾਂ ਵਾਲਿਆਂ ਦੇ ਕਾਹਦੇ ਵਿਆਹ ਹੁੰਦੇ ਨੇ ਹਨਾ ਜੀ, ਤੇ ਬਹੁਤ ਜੀ ਤਾਂ ਕਰਦਾ ਹੁੰਦਾ ਵੀ 2 ਦਿਨ 4 ਦਿਨ ਜਾ ਕੇ ਵਿਆਹ ਦੇਖੀਏ, ਪਰ ਜਿਹੜੇ ਘਰ ਦੇ ਜ਼ਿੰਮੇਵਾਰੀਆਂ ਨੇ ਮੱਝਾਂ ਦੀਆਂ, ਹੋਰ ਤਾਂ ਕੰਮ ਹੋ ਜਾਂਦੇ ਨੇ, ਮੱਝਾਂ ਦਾ ਬਾਹਲਾ ਔਖਾ ਹੋ ਜਾਣਾ, ਜਿਹੜੀਆਂ ਜਾਣੀ ਕਿ ਹੋਰ ਕਿਸੇ ਤੋਂ ਨਹੀਂ ਮਿਲਦੀਆਂ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।